ਸਿਕਿਉਰਿਟੀ ਪਲਾਨ ਰਿਵਿਊ ਕੀਤਾ ਕਿ ਆਪਣੇ ਏਰੀਆ ਦੇ ਵਿੱਚ ਪ੍ਰੋਪਰ ਫੋਰਸ ਦੀ ਡਿਪਲॉयਮੈਂਟ ਹੋਣੀ ਚਾਹੀਦੀ ਜ਼ਿਲ੍ਹੇ ਨੂੰ ਐਡੀਸ਼ਨਲ ਫੋਰਸ ਵੀ ਦਿੱਤੀ ਗਈ ਹੈ ਤਾਂਕਿ ਇੱਕ ਫੋਰਸ ਦੀ ਪ੍ਰੈਜ਼ੈਂਸ ਪੈਟਰੋਲਿੰਗ ਤੇ ਲੋਕਾਂ ਦੇ ਵਿੱਚ ਕੰਫੀਡੈਂਸ ਹੋ ਅਸੀਂ ਬਹੁਤ ਹੀ ਪ੍ਰੋਐਕਟਿਵ ਤਰੀਕੇ ਨਾਲ ਐਜਰਿੰਗ ਆਈਐਸਆਈ ਸਪான்ਸਰਡ ਟੈਰੋਰਿਜ਼ਮ ਜਿਹੜਾ ਪੰਜਾਬ ਦੇ ਵਿੱਚ ਉਹਨਾਂ ਨੇ ਡਿਸਟਰਬੈਂਸਸ ਫੈਲਾਉਣ ਦੀ ਕੋਸ਼ਿਸ਼ ਕੀਤੀ ਹੈ ਉਸ ਦਾ ਮੂੰਹ ਥੋੜਾ ਜਿਹਾ ਜਵਾਬ ਦਿੱਤਾ ਹੈਗਾ ਸੈਪਟੈਂਬਰ 2024 ਤੋਂ ਬਾਅਦ 26 ਟੈਰਰ ਮੋਡਿਊਲਸ ਪੰਜਾਬ ਪੁਲਿਸ ਨੇ ਬਸਟ ਕੀਤੇ ਹੈਗੇ ਜਿਸ ਦੇ ਵਿੱਚ 90 आ, लोग अरैसट किए गए हैं भारी मात्रा के आर्म्स एक्सपलोसिवस एमूनेशन हैंड ग्रेनेड्स आर डी एक्स रिकवर कितिया गई हजे कल ही विकीमिंट सैक्टर के दो ए के फोर्टी सैवन रइफल्स बी एस एफ के न एक ज्वाइंट ऑपरेशन पुलिस ने रिकवर किया एक बहुत जबरदस्त कोशिश है पाकिस्तान की आई एस आई दी कि इंटरनेशनल बॉर्डर के थ्रू ड्रोनस राही दूजे तरीक़ा राही ने नारको टैरिजम कोश किया जा रहा है ਡਰਨ ਕਨਸਾਈਨਮੈਂਟਸ ਦੇ ਵਿੱਚ ਡਰੱਗਸ ਹੁੰਦੇ ਆ ਆਰਮਸ ਐਕਸਪਲੋਸਿਵ ਤੇ ਅਮਰੇਸ਼ਨ ਹੁੰਦੇ ਪਰ ਇੱਕ ਪ੍ਰੋਐਕਟਿਵ ਤਰੀਕੇ ਨਾਲ ਸੈਂਟਰਲ ਏਜੰਸੀਜ਼ ਨਾਲ ਕੋਆਰਡੀਨੇਟਡ ਆਪਰੇਸ਼ਨਸ ਦੇ ਵਿੱਚ ਪੰਜਾਬ ਪੁਲਿਸ ਨੇ ਸਟੇਟ ਦੇ ਵਿੱਚ ਪੀਸ ਤੇ ਹਾਰਮਨੀ ਬਣਾ ਕੇ ਰੱਖੀ ਹੈ ਇੱਕ ਸਾਡਾ ਬਹੁਤ ਹੀ ਇਫੈਕਟਿਵ ਐਕਸ਼ਨ ਆਰਗੇਨਾਈਜ਼ਡ ਕ੍ਰਾਈਮ ਦੇ ਅਗੇਂਸਟ ਜਿਹੜੇ ਗੈਂਗਸਟਰ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਅਸੀਂ ਲਿਸਟ ਆਊਟ ਕੀਤੇ ਸੀ ਤਕਰੀਬਨ 20 ਮਰਡਰ ਹੋਏ ਆ ਪਿਛਲੇ 6 ਮਹੀਨੇ ਦੇ ਵਿੱਚ ਜਿਹੜੇ ਆਰਗੇਨਾਈਜ਼ਡ ਕ੍ਰਾਈਮ ਰਿਲੇਟਡ ਹੈ ਇਹ 20 ਦੇ ਵਿੱਚ 18 ਮਰਡਰ ਸਾਡੇ ਟਰੇਸ ਹੋ ਗਏ ਆ ਕੋਚ ਇਨਾਦੇ ਜਿਹੜੇ ਅਕਿਊਜ਼ਡ ਹਜੇ ਅਰੈਸਟ ਨਹੀਂ ਹੋਏ ਉਹਨਾਂ ਬਾਰੇ ਡਿਸਕਸ਼ਨ ਹੋਇਆ ਹੈ ਉਹਨਾਂ ਨੂੰ ਅਰੈਸਟ ਕਰਨ ਦੀ ਹਦਾਇਤਾਂ ਦਿੱਤੀਆਂ ਗਈਆਂ ਰਿਵਿਊ ਕੀਤਾ ਗਿਆ ਹੈ ਜਿਹੜੇ ਅਸੀਂ ਇੱਕ 올 ਆਊਟ ਅਟੈਕ ਗੈਂਗਸਟਰイズਮ ਤੇ ਅਸੀਂ ਕਰ ਰਹੇ ਹੈਗੇ ਇਹਨਾਂ ਦਾ ਤਕਰੀਬਨ ਇਕੋਸਿਸਟਮ ਜਿਹੜੇ ਪਨਾਹ ਦੇਣ ਵਾਲੇ ਹੈਗੇ ਜਿਨ੍ਹਾਂ ਨੇ ਵੈਪਨ ਸਪਲਾਈ ਕੀਤੀ ਹੈ ਅਸੀਂ ਸਾਰੇ ਦੇ ਸਾਰੇ ਬੰਦੇ ਕੋ ਕਿਸੇ ਨੈਟਵਰਕ ਤੇ ਹੋਣ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ ਉਹਨਾਂ ਦੇ ਖਿਲਾਫ ਲੀਗਲ ਕਾਰਵਾਈ ਕਰਾਂਗੇ ਕਾਫੀ ਐਕਸਟੈਂਸਿਵ ਡਿਸਕਸ਼ਨਸ ਹੋਈਆਂ ਜਿਹੜੇ ਬੰਦੇ ਬਾਹਰ ਬੈਠੇ ਹੈਗੇ ਜਿਹੜੇ ਟੈਰਰ ਨੈਟਵਰਕਸ ਜਾਂ ਆਰਗੇਨਾਈਜ਼ ਕ੍ਰਾਈਮ ਨੈਟਵਰਕਸ ਨਾਲ ਜੁੜੇ ਹੈਗੇ ਉਹਨਾਂ ਨੂੰ ਆਂਡੀਆਂ ਦੇ ਵਿੱਚ ਲਿਆ ਕੇ ਥਰੂ ਲੀਗਲ ਪ੍ਰੋਸੈਸ ਜਿਵੇਂ ਖਾਲਦੇ ਵਿੱਚ ਆਪਣੇ ਜਿਹੜੇ ਪਰਮਿੰਦਰ ਪਿੰਦੀ ਜਿਹੜਾ ਐਕਸ ਕਨਸਟੇਬਲ ਸੀਗਾ ਉਸ ਨੂੰ ਲਿਆਂਦਾ ਗਿਆ ਪਟਾਲਾ ਪੁਲਿਸ ਵੱਲੋਂ ਉਸੇ ਪੈਟਰਨ ਤੇ ਅਸੀਂ ਆਈਡੈਂਟੀਫਾਈ ਕੀਤੇ ਇਸ ਤਰ੍ਹਾਂ ਦੇ 203 ਰੈੱਡ ਕਾਰਨਰ ਨੋਟਿਸ ਤੇ ਬਲੂ ਕਾਰਨਰ ਨੋਟਿਸ ਸਾਡੇ ਵੱਲੋਂ ਇਸ਼ੂ ਹੋਏ ਹੈਗੇ ਸੋ ਉਸ ਦੀ ਪੈਰਵੀ ਕਰਕੇ ਅਸੀਂ ਉਹਨਾਂ ਨੂੰ ਸੈਂਟਰਲ ਏਜੰਸੀਜ਼ ਨਾਲ ਤਾਲਮੇਲ ਕਰਕੇ ਇੰਡੀਆ ਲੈ ਕੇ ਆਵਾਂਗੇ ਤੇ ਉਹਨਾਂ ਦਾ ਪੂਰਾ ਨੈਟਵਰਕ ਜਿਹੜਾ ਜੇਲਾ ਦੇ ਵਿੱਚ ਹੈ ਭਾਵੇਂ ਬਾਹਰ ਜਿਹੜੇ ਐਸੋਸੀਏਟਸ ਹੈਗੇ ਜਾਂ ਫੋਰਨ ਨੋਟਸ ਹੈਗੇ ਸਾਰਿਆਂ ਤੇ ਸਰਗਮ ਤਰੀਕੇ ਨਾਲ ਕੰਮ ਕੀਤਾ ਜਾਊਗਾ ਜਿਹੜਾ ਯੋਧ ਨਸ਼ਾ ਵਿਰੋਧ ਪੰਜਾਬ ਸਰਕਾਰ ਦਾ ਅਭਿਆਨ ਸੀਗਾ ਐਂਟੀ ਡਰੱਗ ਕੈਂਪੇਨ ਉਸ ਦੇ ਵਿੱਚ 1 ਮਾਰਚ 2025 ਤੋਂ ਬਾਅਦ 21622 ਐਫਆਈਆਰਾਂ ਦਰਜ ਹੋਈਆਂ ਹਨ 32778 ਅਰੇਸਟਾ ਹੋਈਆਂ ਹਨ ਕਾਫੀ तकरीबन 1300 ਕਿਲੋ ਤੋਂ ਵੱਧ ਹਿਰੋਇਨ ਰਿਕਵਰ ਹੋਈ ਹੈ ਅਸੀਂ 25000 2533 ਸਪਲਾਈਅਰ ਤੇ 31673 ਪੈਟਲਰ ਅਰੈਸਟ ਕੀਤੇ 205 ਕਰੋੜ ਦੀ ਪ੍ਰੋਪਰਟੀ ਟਰਕ ਸਮਗਲਰਸ ਦੀ 68 ਐਸ ਐਂਡ ਐਨਡੀਪੀਐਸ ਐਕਟ ਅੰਡਰ ਫ੍ਰੀਜ਼ ਕੀਤੀ ਗਈ ਹੈ ਅਸੀਂ ਜਿਹੜੇ 1131 ਐਬਸਕੰਡਰਸ ਦੀ ਬੇਲਾ ਕੈਨਸਲ ਕਰਾਈਆਂ ਐ ਐਨਡੀਪੀਐਸ ਐਕਟ ਦੇ ਵਿੱਚ 62000 ਲੋਕਾਂ ਨੂੰ ਅਸੀਂ ਡੀ ਇਲੈਕਸ਼ਨ ਸੈਂਟਰ ਜਾਂ ਵੋਟ ਸੈਂਟਰ ਮਤਲਬ ਪੁਲਿਸ ਦੀ ਇੱਕ ਓਵਰਆਲ ਸਟ੍ਰੈਟਜੀ ਹੈਗੀ ਕਿ ਇਹਨਾਂ ਨੂੰ ਰਿਫਾਰਮ ਵੀ ਕੀਤਾ ਜਾਵੇ ਤੇ 4768 ਪ੍ਰੋਸੀਡਿੰਗਸ 64ਏ ਦੇ ਵਿੱਚ ਜਿਸ ਦੇ ਵਿੱਚ ਜੇ ਸਮਾਲ ਕੁਆਂਟੀਟੀ ਦੀ ਰਿਕਵਰੀ ਜਾਂ ਰਿਕਵਰੀ ਨਹੀਂ ਹੁੰਦੀ ਹੈ ਸੋ ਦੋ ਹਫਤੇ ਦਾ ਇੱਕ ਕੰਪਲਸਰੀ ਡੀ ਐਡਿਕਸ਼ਨ ਕੋਰਸ ਕਰਾਇਆ ਜਾਂਦਾ ਅਸੀਂ ਇਦਾਂ ਦੇ ਤਕਰੀਬਨ 4768 ਬੱਚਿਆਂ ਨੂੰ ਇਹ ਕੋਰਸ ਕਰਾ ਚੁੱਕੇ ਹਾਂ ਜਿਹੜੀ ਸਾਡੀ ਸੇਫ ਪੰਜਾਬ ਹੈਲਪਲਾਈਨ ਮਾਨਯੋਗ ਸੀਐਮ ਸਾਹਿਬ ਨੇ ਇਨੋਗਰੇਟ ਕੀਤੀ ਸੀ ਇਹ ਇੰਡੀਆ ਦੀ ਸਭ ਤੋਂ ਕਾਮਯਾਬ ਐਂਟੀ ਡਰੱਗ ਹੈਲਪਲਾਈਨ ਹੈ ਇਸ ਦੇ ਵਿੱਚ 22000 ਤੋਂ ਵੱਧ ਸਾਨੂੰ ਟਿਪਸ ਮਿਲੀਆਂ ਪਬਲਿਕ ਤੋਂ ਜਿਸ ਦੇ ਵਿੱਚ 7285 ਐਫਆਈਆਰਾਂ ਦਰਜ ਹੋਈਆਂ ਹੈ तो एक एक बहुत इफेक्टिव मैकेनिजम है पब्लिक कोपरेशन सू मिल रहा है लोग एनोनीमस के सू डिप्स टिप्स हैं दे। इस बाद फॉलोअप करते हुए असं एक एंटी ऑर्गेनाइज क्राइम हैल्पलाइन भी स्टार्ट की है कि जे कोई ऑर्गेनाइज क्राइम बारे इनफॉर्मेसन है तो इस हैल्पलाइन पर दिखती जाए सा कोशिश है कि जो ड्रग यूजरस है उन्होंने एज विकटम ट्रीट किया जाए ना कि एज अक्यूज uh, उन्होंने रिफॉर्म किया जाए ਸਿਮਿਲਰਲੀ ਜਿਹੜੇ ਮਿਸਗਾਈਡਡ ਯੂਥ ਹੈਗੇ ਉਹਨਾਂ ਨੂੰ ਮੇਨਸਟ੍ਰੀਮ ਚ ਲਿਆਉਣ ਲਈ ਅਸੀਂ ਯੁਵਾ ਸਾਂਝ ਕਾਰਜਕ੍ਰਮ ਸ਼ੁਰੂ ਕੀਤਾ ਹੈਗਾ ਤਾਂਕਿ ਉਸ ਨੂੰ ਸਕਿੱਲ ਡਿਵੈਲਪਮੈਂਟ ਤੇ ਕਾਉਂਸਲਿੰਗ ਨਾਲ ਲਿੰਕ ਕੀਤਾ ਜਾ ਸਕੇ ਇੱਕ ਪੰਜਾਬ ਪੁਲਿਸ ਟੋਟਲੀ ਕਮਿਟਿਡ ਹੈਗੀ ਸਟੇਟ ਦੇ ਵਿੱਚ ਪੀਸ ਤੇ ਹਾਰਮਨੀ ਬਣਾ ਕੇ ਰੱਖਣ ਦੀ ਐਨੀ ਕੁਐਸ਼ਨਸ ਆਰ ਵੈਲਕਮ ਸਰ ਆਪਨੇ ਇਹ ਦੱਸਿਆ ਹੈ ਵੀ ਕਿ ਜੋ ਗੂਸ ਕਰਦੇ ਹਨ ਉਹਨੂੰ ਵਿਕਤੀਗਤ ਨਹੀਂ ਸਮਝਿਆ ਜਾਣਾ ਚਾਹੀਦਾ ਦਿੱਕਿ ਮੈਂ नहीं समझा जाना चाहिए एक्यूज नहीं सॉरी जितने में एक्यूज नहीं समझा जाना चाहिए लेकिन क्या हो रहा है अगर किसी के पास लाइटर भी मिल जाता है ना तो उस पर भी पट्टा दर्ज हो जाता है एक्चुअली पता जी यह बड़ी मैं थोड़ी गल ना सहमत हाँ देखो एक यूजर होंगे जो पैडल करता है पैडलिंग मीनस की समॉल क्वानिटी जी दूजा दें दे। सो सा जरा एक यूजर प्योर होंगे सो काफ़ी इस कैटेगरी पॉइंट इज वैल टेकन ਸਾਡੀ ਕੋਸ਼ਿਸ਼ ਹੁੰਦੀ ਹੈ ਪੈਟਲਰਸ ਦੇ ਖਿਲਾਫ ਐਕਸ਼ਨ ਹੋਵੇ ਸਪਲਾਈਸ ਦੇ ਖਿਲਾਫ ਹੋਵੇ ਯੂਜ਼ਰ ਨੂੰ ਰਿਫਰਮ ਕੀਤਾ ਜਾਵੇ ਸਰ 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 ਜਿਸ ਤਰ੍ਹਾਂ ਕੋਈ ਬਟਾਲਾ ਨੂੰ ਐਕਸਟਰਾ ਫੋਰਸ ਦੇ ਦਿੱਤੀ ਜੀ ਓਵਰঅল ਪੰਜਾਬ ਦੀ ਗੱਲ ਕੀਤੀ ਜਾਵੇ ਫੈਸਟੀਵਲ ਸੀਜ਼ਨ ਦੇ ਇਲਾਵਾ ਨਵੀਂ ਪੱਤਨੀ ਦੀ ਕੋਈ ਸਕੀਮ ਚੱਲ ਰਹੀ ਹੈ ਜਾਂ ਕੁਝ ਐਸੀ ਪਲੈਨਿੰਗ ਚੱਲ ਰਹੀ ਹੈ ਕਿ ਪੱਤਨੀ ਨੂੰ ਵਧਾਈ ਦੇ ਆਊਟ ਨੂੰ ਨਫਰੀ ਪੰਜਾਬ ਚਾਹੇ ਨਹੀਂ ਗੱਲ ਤੁਹਾਡੀ ਠੀਕ ਹੈ ਜੀ ਤੇ ਅਸੀਂ ਇੱਕ ਤੇ ਪੰਜਾਬ ਸਰਕਾਰ ਨੇ 1600 ਪੋਸਟਾਂ ਜਿਹੜੇ ਐਨਜੀਓਜ਼ ਦੀ ਐਸਆਈ ਦੀ ਸਬ ਇਨਸਪੈਕਟਰ ਤੇ ਇਨਸਪੈਕਟਰ ਦੀ 150 ਇਨਸਪੈਕਟਰ 450 ਸਬ ਇਨਸਪੈਕਟਰ ਤੇ 1000 ਐਸਆਈ ਦੀ ਨਵੀਆਂ ਪੋਸਟਾਂ ਕ੍ਰੀਏਟ ਕੀਤੀਆਂ ਜਿਹੜੀ 100% ਬਾਈ ਪ੍ਰੋਮੋਸ਼ਨ ਫਿਲ ਅਪ ਹੋਣਗੇ ਇਹਦੀ ਜੀ ਕੌਨਸੀਕੁਐਂਟ ਵੈਕੈਂਸੀ ਹੈ ਉਹ ਕਾਂਸਟੇਬਲ ਦੀ ਰਿਕਰੂਟਮੈਂਟ ਜਿਹੜੀ ਕੌਨਸੀਕੁਐਂਟ ਵੈਕੈਂਸੀ ਰਿਕਰੂਟਮੈਂਟ ਐਟ ਲੈਵਲ ਆਫ ਕਾਂਸਟੇਬਲ ਫਿਲ ਅਪ ਹੋਊਗੀ ਸੋ ਉਹ 1600 ਐ ਹੋ ਜਾਣਗੇ 1880 ਹਰ ਸਾਲ ਪਰਤੇ ਸਾਨੂੰ 3400 ਪੋਸਟਾਂ ਭਰਨ ਦੀ ਅਪਰੂਵਲ ਮਿਲ ਗਈ ਹੈ ਇਸ ਤੋਂ ਬਾਅਦ ਨੈਕਸਟ ਫੇਸ ਦੇ ਵਿੱਚ 45000 ਪੋਸਟਾਂ ਕਨਸਟੇਬਲ ਦੀ ਸਟੇਟ ਗਵਰਨਮੈਂਟ ਨੇ ਕ੍ਰੀਏਟ ਕਰਤੀਆਂ ਜੋ ਇਸ ਤੋਂ ਬਾਅਦ ਭਰੀਆਂ ਜਾਣਗੀਆਂ ਤੇ ਉਹਨਾਂ ਦੀ ਗਵਰਨਮੈਂਟ ਦੀ ਕਮਿਟਮੈਂਟ ਹੈ ਕਿ ਉਹ 10000 ਨਵੀਆਂ ਪੋਸਟਾਂ ਕ੍ਰੀਏਟ ਕਰਨਗੇ ਸੋ ਇਸ ਤੋਂ ਕਾਫੀ ਰੀਲਿਫ ਮਿਲੂਗੀ ਓਵਰਆਲ ਸਾਡੀ ਜਿਹੜੀ ਮੈਨ ਪਾਵਰ ਹੈ ਉਹ ਵਧੂ ਸਰ ਕਾਹਲੋਗ ਪੰਜਾਬ ਦੇ ਵਿੱਚ ਇਨਕਾਊਂਟਰ ਹੁੰਦੇ ਹਨ ਔਰ ਜਿਸ ਵੇਲੇ ਕਾਊਂਟਰ ਹੁੰਦੇ ਨੇ ਤੇ ਕਾਊਂਟਰ ਤੋਂ ਬਾਅਦ ਜਿਹੜਾ ਪੁਲਿਸ ਨੂੰ ਪ੍ਰੈਸ ਨੋਟ ਆਉਂਦਾ ਜਾਂ ਜਾਰੀ ਹੁੰਦਾ ਹੈ ਅੱਜ ਦੀ ਸਿਰਫ ਲੋਕੇਸ਼ਨ ਚੇਂਜ ਹੁੰਦੀ ਹੈ ਉਸ ਜਿਹੜਾ ਗੈਂਗਸਟਰ ਉਹਦਾ ਨਾਮ ਚੇਂਜ ਹੁੰਦਾ ਹੈ ਵੱਖੋਂ ਚੇਂਜ ਹੁੰਦਾ ਹੈ ਤਾਂ ਕਿ ਸਾਰੀ ਦੀ ਸਾਰੀ ਜਿਹੜੀ ਪਾਰਟੀ ਨਾਈਨ ਹੈ ਸੇਮ ਹੀ ਰਹਿੰਦੀ ਹੈ ਇਹ ਤੋਂ ਇਲਾਵਾ ਦੇਖੋ ਸਾਡੀ ਤਾਂ ਦੇਖੋ ਬਹੁਤ ਕਲੀਅਰ ਪਾਲਿਸੀ ਹੈ ਅਸੀਂ ਰੂਲ ਆਫ ਲਾ ਚ ਬਲੀਫ ਕਰਦੇ ਹਾਂ ਕੋਈ ਸਾਡੀ ਬੁਲੇਟ ਫੋਰ ਬੁਲੇਟ ਪਾਲਿਸੀ ਨਹੀਂ ਹੈ ਇਹ ਭਰੰਤੀ ਹੈ ਸਾਡੀ ਕੋਸ਼ਿਸ਼ ਹੁੰਦੀ ਹੈ ਜਿਹੜਾ ਜਿਨ੍ਹਾਂ ਦਾ ਮਾਈਨਰ ਇਨਫੈਕਟ चौहान ਸਾਹਿਬ ਬੈਠੇ ਜਿੱਥੇ ਚੋਹਾਨ ਸਾਹਿਬ ਜਦੋਂ ਐਸਐਸਪੀ ਸੀ ਤਰਨਤਾਰਨ ਸੀਗੇ ਤੇ ਸਰਖਾਲੀ ਗ੍ਰੇਨੇਡ اٹੈਕ ਤੋਂ ਬਾਅਦ ਜਿਹੜੇ ਉਹਦੇ ਵਿੱਚ ਇਨਵੋਲਡ ਮਾਈਨਰ ਜਿਨ੍ਹਾਂ ਦਾ ਰੋਲ ਸੀ ਉਹਨਾਂ ਨੂੰ ਅਸੀਂ ਮੇਨਸਟ੍ਰੀਮ 'ਚ ਲਿਆਂਦਾ ਸਾਡੀ ਹਮੇਸ਼ਾ ਤੋਂ ਇਹ ਕੋਸ਼ਿਸ਼ ਹੁੰਦੀ ਹੈ ਕਿ ਕੀ ਜਿਹੜਾ ਹੈਗਾ ਲੋਕਾਂ ਨੂੰ ਨਾਲ ਜੋੜਿਆ ਜਾਵੇ ਜਿਹੜਾ ਪੁਲਿਸ ਤੇ ਪਬਲਿਕ ਦਾ ਗੈਪ ਹੈ ਉਸ ਨੂੰ ਦੂਰ ਕੀਤਾ ਜਾਵੇ ਸਰ ਇਹ ਪਬਲਿਕ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਵਿੱਚ ਆਮ ਦੇ ਵਿੱਚ ਨਾ ਇੱਕ ਵੱਡਾ ਸਵਾਲ ਹੈ ਕਿ ਸੇਮ ਸਾਰਾ ਕੁਝ ਕੀ ਕੁ ਸੈਕ੍ਰੇਟਡ ਹੁੰਦਾ ਹੈ ਪਰ ਸੇਮ ਦੀ ਸੇਮ ਲਾਈਨ ਬਾਕੀ ਸਾਰੀ ਵੀ ਹੋਈ ਹੈ ਕਿ ਉਹ ਗਏ ਸੀ ਅਸਲਾ ਕਰਨ ਲੱਗੇ ਪਰ ਤੋਂ ਉਹਨਾਂ ਨੇ ਹਮਲਾ ਕਰ ਦਿੱਤਾ ਹੈ ਅਰੋ ਦੇ ਬਾਅਦ ਤੇ ਕਰੋ ਫਾਇਰਿੰਗ ਹੋਗੀ ਜਵਾਬੀ ਫਾਇਰਿੰਗ ਦੇ ਵਿੱਚ ਲੱਤੀ ਚ ਗੋਲੀ ਮਾਰੀ ਮਤਲਬ ਕਿ ਸਾਰਾ ਕੁਝ ਬਾਕੀ ਸੇਮ ਹੋਊਗਾ ਦੇਖੋ ਜੀ ਇਹ ਤਾਂ ਬੜਾ ਸੈਲਫ ਕੰਟਰੋਲ ਹੈ ਜੀ ਜੇ ਕੋਈ ਤੁਹਾਡੇ ਤੇ ਫਾਇਰ ਕਰ ਰਿਹਾ ਤੁਸੀਂ ਜੀ ਲੱਤਾਂ ਚ ਗੋਲੀ ਮਾਰ ਦਿਓ ਮਤਲਬ ਅਸੀਂ ਸਾਡੀ ਕੋਸ਼ਿਸ਼ ਹੁੰਦੀ ਜਾਨਾਂ ਬਚਾਉਂ ਜੀ ਸਾਡੀ ਪੰਜਾਬ ਪੁਲਿਸ ਸਰ ਕੋ ਨੂੰ ਇਹ ਮੌਕਾ ਹੀ ਕੋ ਦਿੰਦੇ ਐਨੀ ਅਦਰ ਕੁਐਸਚਨਸ ਜੀ ਸਰ ਇਸ ਦਾ ਦੇਵੇ ਓਵਰ ਆਲ 99% ਪੀਸ ਟ੍ਰੇਸਡ ਆਫਟਰ ਕ੍ਰੈਂਟ ਬਟ ਇਸ ਵਾਰ ਜੀ ਤਿੰਨ ਪਟਾਲੀਅਨਸ ਨੇ ਕਿਹਾ ਬਾਰਡਰ ਏਰੀਆ ਵਾ ਕਿ ਕਿਤਨਾ ਕਿਤੇ ਨਫਰੀ ਇਸ ਤਰ੍ਹਾਂ ਪਹਿਲਾ ਸ਼ੌਕਿਕ ਟਾਕ ਨਹੀਂ ਆਈ ਐਗਰੀ ਤੁਹਾਡੀ ਗੱਲ ਠੀਕ ਹੈ ਜੀ ਬਟਾਲੇ ਬਟਾਲਾ ਦੇ ਵਿੱਚ ਨਫਰੀ ਦੀ ਸ਼ਾਰਟੇਜ ਹੈ ਅਸੀਂ ਕੋਸ਼ਿਸ਼ ਕਰ ਰਹੇ ਨਫਰੀ ਭਰਾਈ ਜਾਵੇਗੀ ਬਹੁਤ ਆ ਰਹੀਆਂ ਇਸ ਇਲਾਕੇ ਦੇ ਲੋਕਾਂ ਨੂੰ ਔਰ ਆਪਣੀ ਸੀਐਫਪੀ ਸਕਿਉਰਟੀ ਨੂੰ ਲਾ ਕੇ ਲੋਕਾਂ ਨੇ ਡਰ ਰਹਾ ਹੈ ਕਿ ਮੈਂ ਤੁਹਾਡੇ ਰਾਹੀ ਦੇਖੋ ਲੋਕਾਂ ਨੂੰ ਦੱਸਣਾ ਚਾਹਾਂਗਾ ਜਿਵੇਂ ਮੈਂ ਐਂਟੀ ਆਰਗੇਨਾਈਜ਼ ਮੈਂ ਇਨਕਰੇਜ ਕਰਾਂਗਾ ਅਸੀਂ ਦੇਖਿਆ 80% ਕਾਲਾਂ ਜਿਹੜੀਆਂ 80 ਤੋਂ 85% ਉਹ ਲੋਕਲ ਕ੍ਰਿਮੀਨਲ ਕਰਦੇ ਜੇ ਲੋਕ ਸਾਨੂੰ ਖੁੱਲ੍ਹ ਕੇ ਦੱਸਣਗੇ ਅਸੀਂ ਹਰ ਇੱਕ ਕਾਲ ਤੇ ਐਫ ਆਈ ਆਰ ਦਰਜ ਕਰਾਂਗੇ ਉਸ ਨੂੰ ਟ੍ਰੇਸ ਕਰਾਂਗੇ ਤੇ ਜਿਹੜੇ ਵੀ ਉਸ ਦੇ ਪਿੱਛੇ ਹੈਗੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਲਾਅ ਦੇ ਸਾਹਮਣੇ ਲੈ ਕੇ ਆਵਾਂਗੇ ਸੋ ਮੈਂ ਲੋਕਾਂ ਨੂੰ ਰਿਕੁਐਸਟ ਕਰਾਂਗਾ ਅਪੀਲ ਕਰਾਂਗਾ ਕਿ ਤੁਸੀਂ ਡਰੋ ਨਾ ਖੁੱਲ੍ਹ ਕੇ ਸਾਡੇ ਸਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰੋ ਤੇ ਉਸ ਤੇ ਕਾਰਵਾਈ ਹੋਵੇ ਦਿਸ ਇਜ਼ ਦਾ ਓਨਲੀ ਵੇ ਜੇ ਐਕਸਟਰਸ਼ਨ ਕਾਲ ਨੂੰ ਟੈਕਲ ਕਰਨਾ ਹੈ ਲੋਕਾਂ ਨੂੰ

कोई भी व्यक्ति जो क्राइम च इनवॉल्व है गिरफ्तार करेंगे किसी हर क्राइम नागस्टर अखो समझदा बटाला बहुत दलेर बहादुर फोर्स है इन्होंने टेरिजम है उस फेस किया डिफीट कियापेबल ऑफ हैंडलिंग दिसा मोरल पूरी तरह हाई है थैंक यू